ਜਿਵੇਂ ਧਰਨ ਪੈਂਦੀ ਆ ਲੋਕਾਂ ਨੂੰ, ਧਰਨ ਪੈ ਜਾਂਦੀ ਹੈ, ਪੇਟ ਫੁੱਲ ਜਾਂਦਾ ਔਰ ਖਾਇਆ ਪੀਆ ਉੱਪਰ ਹੀ ਪਿਆ ਰਹਿੰਦਾ, ਨਿਕਲਦੇ। ਤਾਂ ਇਹਦੀਆਂ ਸਿਰਫ 5 ਬੂੰਦਾਂ, ਸਿਰਫ 5 ਡ੍ਰੌਪ ਆਪਾਂ ਨੇ ਲੈਣੇ ਆ, ਜੀਭ ਥੱਲੇ ਰੱਖਣੇ ਆ। ਇਹਦੇ ਵਿੱਚ ਪਾਇਆ ਸੀ ਪੁਦੀਨਾ ਹੈ ਨਾ ਜੀ, ਪੁਦੀਨੇ ਦਾ ਸੱਤ, ਅਜਵਾਇਣ ਦਾ ਸੱਤ, ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਹੋਇਆ ਕਲੋਵ ਆਇਲ, ਔਰ ਇਹਦੇ ਵਿੱਚ ਅਰਕ ਵਾਟਰ ਪਾਇਆ ਪਾਣੀ ਦਾ, ਜਿਹੜਾ ਗੁਲਾਬ ਦਾ ਜਲ ਹੈ ਉਹ ਪਾਇਆ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਲੱਗੂਗਾ ਵੀ ਇਹਨੇ ਕਿੰਨਾ ਇਨਸਟੈਂਟ ਰਿਜ਼ਲਟ ਦੇਣਾ।
ਸਾਡੇ ਕੋਲ ਕਈ ਸਵਾਲ ਆਉਂਦੇ ਨੇ ਪੇਟ ਦੀਆਂ ਦਿੱਕਤਾਂ ਨੂੰ ਲੈ ਕੇ, ਪੇਟ ਦੀ ਪਰੇਸ਼ਾਨੀ ਨੂੰ ਲੈ ਕੇ। ਕਈ ਵਾਰੀ ਪੇਟ ਸੈੱਟ ਨਹੀਂ ਰਹਿੰਦਾ ਹੈ, ਕਈਆਂ ਨੂੰ ਧਰਨ ਪੈਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਕਈਆਂ ਨੂੰ ਦਿੱਕਤ ਰਹਿੰਦੀ ਹੈ ਕਿ ਪੇਟ ਹਰ ਵੇਲੇ ਫੁੱਲਿਆ ਫੁੱਲਿਆ ਰਹਿੰਦਾ ਹੈ, ਅਫਾਰਾ ਟਾਈਪ ਬਣਿਆ ਰਹਿੰਦਾ ਹੈ। ਸੋ ਕੀ ਕੀਤਾ ਜਾਵੇ? ਤਾਂ ਅੱਜ ਅਸੀਂ ਤੁਹਾਨੂੰ ਉਸੇ ਨੂੰ ਲੈ ਕੇ ਕਾਫੀ ਖਾਸ ਗੱਲਾਂ ਦੱਸਾਂਗੇ ਤੇ ਜ਼ਰੂਰ ਤੁਸੀਂ ਧਿਆਨ ਨਾਲ ਸੁਣਨੀਆਂ ਤੇ ਵੇਖਣੀਆਂ ਨੇ ਤੇ ਆਪਣੇ ਆਸ-ਪਾਸ ਵੀ ਦੇਖੋ, ਅਗਰ ਕਿਸੇ ਨੂੰ ਅਜਿਹੀ ਦਿੱਕਤ ਹੋਵੇ ਉਹਨਾਂ ਨੂੰ ਵੀ ਇਹ ਵੀਡੀਓ ਤੁਸੀਂ ਜ਼ਰੂਰ ਸੈਂਡ ਕਰਨੀ ਹੈ ਤਾਂ ਕਿ ਉਹ ਵੀ ਇਹਨਾਂ ਚੀਜ਼ਾਂ ਨੂੰ ਸਮਝ ਸਕਣ, ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਵੱਲ ਅੱਗੇ ਲੈ ਜਾ ਸਕਣ। ਪਹਿਲਾਂ ਤਾਂ ਜ਼ਰੂਰ ਇਹ ਸਮਝ ਲਓ ਕਿ ਆਪਣੀ ਖਾਣ ਪੀਣ ਦੀਆਂ ਆਦਤਾਂ ਸੈੱਟ ਕਰਨ ਦੀ ਇੱਥੇ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਅਸੀਂ ਆਪਣੀ ਰੋਜ਼ਾਨਾ ਡਾਈਟ ਦੇ ਵਿੱਚ ਬਹੁਤ ਜ਼ਿਆਦਾ ਰਿਫਾਈਨਡ ਚੀਜ਼ਾਂ ਖਾ ਰਹੇ ਹਾਂ, ਜਿਸ ਕਰਕੇ ਸਾਡੀ ਬਾਡੀ ਨੂੰ ਪੌਸ਼ਟਿਕ ਤੱਤ ਤਾਂ ਨਹੀਂ ਮਿਲ ਪਾਉਂਦੇ ਤੇ ਮਿਲ ਜਾਂਦੀਆਂ ਨੇ ਢੇਰ ਸਾਰੀਆਂ ਬਿਮਾਰੀਆਂ ਤੇ ਅਸੀਂ ਉਲਝੇ ਰਹਿੰਦੇ ਹਾਂ ਉਹਨਾਂ ਬਿਮਾਰੀਆਂ ਦੇ ਵਿੱਚ ਹੀ। ਕਰਨਾ ਬਹੁਤ ਕੁਝ ਚਾਹੁੰਦੇ ਹਾਂ ਜ਼ਿੰਦਗੀ ਵਿੱਚ ਆਪਣੇ, ਅਸੀਂ ਬਹੁਤ ਸਾਰੇ ਟਾਰਗੇਟ ਸੈੱਟ ਕੀਤੇ ਹੋਏ ਨੇ ਘਰ ਪਰਿਵਾਰ ਨੂੰ ਲੈ ਕੇ, ਆਪਣੇ ਕੰਮਕਾਰ ਨੂੰ ਲੈ ਕੇ, ਪਰ ਅਸੀਂ ਉਲਝੇ ਤਾਂ ਸਿਰਫ ਆਪਣੀ ਸਿਹਤ ਨਾਲ ਜੁੜੀਆਂ ਪ੍ਰੋਬਲਮਸ ਵਿੱਚ ਹੀ ਰਹਿ ਜਾਂਦੇ ਹਾਂ, ਕਿਉਂਕਿ ਜਦੋਂ ਸਵੇਰੇ ਹੀ ਪੇਟ ਸਾਡਾ ਸੈੱਟ ਨਹੀਂ ਹੈ ਤਾਂ ਪੂਰਾ ਦਿਨ ਸਾਡਾ ਪਰੇਸ਼ਾਨੀ ਵਿੱਚ ਲੰਘ ਜਾਂਦਾ ਹੈ। ਇੱਥੇ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਸਿਹਤ ਤੇ ਫੋਕਸ ਕਰਾਂਗੇ ਤਾਂ ਹੀ ਅਸੀਂ ਆਪਣੇ ਬਾਕੀ ਸਾਰੇ ਕੰਮਾਂ ਦੇ ਵਿੱਚ ਵੀ ਚੰਗੇ ਢੰਗ ਨਾਲ ਪਰਫਾਰਮ ਕਰ ਸਕਾਂਗੇ, ਜੋ ਜੋ ਅਸੀਂ ਸੋਚਦੇ ਹਾਂ ਕੰਮ ਕਰਨ ਬਾਰੇ, ਸ਼ੁਰੂਆਤ ਦਿਨ ਦੀ ਵਧੀਆ ਕਰ ਸਕਾਂਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਸੋ ਜ਼ਰੂਰ ਜੋ ਹੈ ਡੇਲੀ ਸਾਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਇਹ ਫੋਕਸ ਕਰਕੇ ਕਿ ਅਸੀਂ ਕੁਝ ਹੈਲਦੀ ਜ਼ਰੂਰ ਖਾਣਾ ਹੈ। ਜਿਹੜੇ ਤਾਂ ਖਾਂਦੇ ਨੇ ਬਹੁਤ ਚੰਗੀ ਗੱਲ ਹੈ, ਪਰ ਜਿਹੜੇ ਪਤਾ ਹੀ ਨਹੀਂ ਲੱਗਦਾ ਦਿਨ ਸ਼ੁਰੂ ਕਦ ਹੋਇਆ ਤੇ ਦਿਨ ਖਤਮ ਕਦੋਂ ਹੋ ਗਿਆ ਤੇ ਅਸੀਂ ਧਿਆਨ ਹੀ ਨਹੀਂ ਦਿੱਤਾ ਅਸੀਂ ਕੁਝ ਹੈਲਦੀ ਖਾਇਆ ਕਿ ਨਹੀਂ ਖਾਇਆ, ਬਸ ਜਿੰਨੇ ਜੋ ਕਿਹਾ ਜਾਂ ਜਦੋਂ ਜਿੱਥੇ ਸੀ ਉਹ ਜਿਹਾ ਖਾ ਲਿਆ। ਅਜਿਹਾ ਅਗਰ ਤੁਸੀਂ ਰੱਖੋਗੇ ਤਾਂ ਬਾਡੀ ਨੂੰ ਤੁਹਾਡੀ ਬਿਮਾਰੀਆਂ ਤੋਂ ਇਲਾਵਾ ਕੁਝ ਵੀ ਨਹੀਂ ਮਿਲਣ ਵਾਲਾ। ਔਰ ਰੂਟੀਨ ਦੇ ਵਿੱਚ ਥੋੜੀ ਬਹੁਤੀ ਵਾਕ, ਥੋੜੀ ਬਹੁਤੀ ਐਕਸਰਸਾਈਜ਼ ਕਰਨ ਦੀ ਆਦਤ ਵੀ ਜ਼ਰੂਰ ਰੱਖੋ ਤਾਂ ਕਿ ਜਿੰਨੀ ਵੀ ਐਕਸਟਰਾ ਕੈਲੋਰੀ ਤੁਹਾਡੀ ਬਾਡੀ ਵਿੱਚ ਜਾ ਰਹੀ ਹੈ ਉਹ ਨਾਲ ਦੀ ਨਾਲ ਬਰਨ ਹੁੰਦੀ ਰਹੇ ਤੇ ਤੁਹਾਨੂੰ ਮੋਟਾਪੇ ਦਾ ਸ਼ਿਕਾਰ ਨਾ ਹੋਣਾ ਪਵੇ। ਚਲੋ ਇਹ ਤਾਂ ਗੱਲ ਸੀ ਕਿ ਅਸੀਂ ਕਿਵੇਂ ਆਪਣੀ ਰੂਟੀਨ ਲਾਈਫ ਵਿੱਚ ਆਪਣੀ ਖਾਣ ਪੀਣ ਦੀਆਂ ਆਦਤਾਂ ਸੈੱਟ ਕਰੀਏ। ਹੁਣ ਆਪਾਂ ਗੱਲ ਕਰਦੇ ਹਾਂ ਆਯੁਰਵੈਦਿਕ ਇਲਾਜ ਦੀ। ਆਯੁਰਵੈਦਿਕ ਇਲਾਜ ਬਹੁਤ ਸਾਰੀ ਸਾਡੀ health ਇਸ਼ੂਜ਼ ਨੂੰ ਬੜੇ ਹੀ ਆਸਾਨੀ ਦੇ ਨਾਲ ਦੂਰ ਕਰ ਦਿੰਦਾ ਔਰ ਬਿਨਾਂ ਕਿਸੇ ਸਾਈਡ ਇਫੈਕਟ ਦੇ। ਤੇ ਜਦੋਂ ਗੱਲ ਹੋ ਰਹੀ ਹੈ ਹੁਣ ਕਿ ਪੇਟ ਸੈੱਟ ਨਹੀਂ ਹੈ, ਧਰਨ ਦੀ ਧਰਨ ਪਈ ਰਹਿੰਦੀ ਹੈ, ਬਹੁਤ ਹੀ ਦਿੱਕਤ ਰਹਿੰਦੀ ਹੈ, ਪੇਟ ਭਾਰਾ ਬਣਿਆ ਰਹਿੰਦਾ ਹੈ, ਸੋ ਇਹਨੂੰ ਲੈ ਕੇ ਵੀ ਆਯੁਰਵੈਦ ਕਿਵੇਂ ਇਲਾਜ ਕਰ ਰਿਹਾ ਹੈ, ਇਸ ਦੇ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ।
ਅਸੀਂ ਬਣਾਇਆ ਇੱਕ ਪੇਟ ਸੈੱਟ ਗ੍ਰੀਨ ਡ੍ਰੌਪ। ਇਹ ਪੇਟ ਨੂੰ ਸੈੱਟ ਕਰਨ ਦਾ ਗ੍ਰੀਨ ਕਲਰ ਦਾ ਡ੍ਰੌਪ ਹੈ। ਇਹਨੂੰ ਕੀ ਕਰਨਾ ਤੁਸੀਂ, ਜਿਵੇਂ ਧਰਨ ਪੈਂਦੀ ਆ ਲੋਕਾਂ ਨੂੰ, ਧਰਨ ਪੈ ਜਾਂਦੀ ਹੈ, ਪੇਟ ਫੁੱਲ ਜਾਂਦਾ ਔਰ ਖਾਇਆ ਪੀਆ ਉੱਪਰ ਹੀ ਪਿਆ ਰਹਿੰਦਾ, ਨਿਕਲਦੇ, ਤਾਂ ਇਹਦੀਆਂ ਸਿਰਫ 5 ਬੂੰਦਾਂ, ਜਿਹੜਾ ਪੇਟ ਸੈੱਟ ਗ੍ਰੀਨ ਡ੍ਰੌਪਸ ਨੇ, ਸਿਰਫ 5 ਡ੍ਰੌਪ ਆਪਾਂ ਨੇ ਲੈਣੇ ਆ, ਜੀਭ ਥੱਲੇ ਰੱਖਣੇ ਆ। ਔਰ ਤੁਸੀਂ ਦੇਖੋ ਕਿ ਜਦੋਂ ਕਿਸੇ ਨੂੰ ਬੰਦੇ ਨੂੰ ਹਾਰਟ ਅਟੈਕ ਆਉਂਦਾ ਤਾਂ ਇੱਕ ਸੋਰਬੀਟ੍ਰੇਟ ਦੀ ਗੋਲੀ ਜੀਭ ਥੱਲੇ ਰੱਖਦੇ ਆ, ਉਹਦਾ ਅਟੈਕ ਰੁਕ ਜਾਂਦਾ। ਕਈ ਬਹੁਤ ਸਿਆਣੇ ਆ, ਉਹ ਫੀਮ ਰੱਖ ਦਿੰਦੇ ਆ, ਤਾਂ ਵੀ ਅਟੈਕ ਰੁਕ ਜਾਂਦਾ। ਤੁਸੀਂ ਇਹ ਦੇਖੋ ਵੀ ਜਦੋਂ ਜੀਭ ਥੱਲੇ ਰੱਖੀ ਹੋਈ ਚੀਜ਼ ਸਕਿੰਟਾਂ ਦੇ ਵਿੱਚ ਤੁਹਾਡੇ ਹਾਰਟ ਤੇ ਜਾ ਕੇ ਗੁੱਡ ਇਫੈਕਟ ਕਰਦੀ ਆ, ਤਾਂ ਇਹ ਤੁਹਾਡੇ ਕਿੰਨਾ ਜਲਦੀ ਇਫੈਕਟ ਕਰੂਗਾ। ਤਾਂ ਇਹ ਜਿਹੜਾ ਬਣਿਆ, ਇਹਦੇ ਵਿੱਚ ਵੀ ਸੁਣ ਲਓ ਕੀ ਪਾਇਆ। ਇਹਦੇ ਵਿੱਚ ਪਾਇਆ ਅਸੀਂ ਪੁਦੀਨਾ ਹੈ ਨਾ ਜੀ, ਪੁਦੀਨੇ ਦਾ ਸੱਤ, ਅਜਵਾਇਣ ਦਾ ਸੱਤ, ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਹੋਇਆ ਕਲੋਵ ਆਇਲ, ਔਰ ਇਹਦੇ ਵਿੱਚ ਅਰਕ ਵਾਟਰ ਪਾਇਆ ਪਾਣੀ ਦਾ, ਜਿਹੜਾ ਗੁਲਾਬ ਦਾ ਜਲ ਹੈ ਉਹ ਪਾਇਆ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਲੱਗੂਗਾ ਵੀ ਇਹਨੇ ਕਿੰਨਾ ਇਨਸਟੈਂਟ ਰਿਜ਼ਲਟ ਦੇਣਾ ਤੁਹਾਨੂੰ। ਔਰ ਇਹੋ ਜਿਹੀਆਂ ਚੀਜ਼ਾਂ ਲਿਆ ਕਰੋ, ਨਾ ਗੈਸ ਰਹੂਗੀ, ਨਾ ਬਲੋਟਿੰਗ ਰਹੂਗੀ, ਨਾ ਕੋਈ ਹੋਰ ਪ੍ਰੋਬਲਮ। ਤੇ ਜੇ ਜਿੰਨੀ ਦੇਰ ਤੁਸੀਂ ਸਾਡੇ ਕੋਲ ਨਹੀਂ ਆ ਪਾ ਰਹੇ, ਉਨੀ ਦੇਰ ਤੁਸੀਂ www.vaidvan.com ਜਿਹੜੀ ਸਾਡੀ ਸਾਈਟ ਆ, ਉਹਦੇ ਤੇ ਜਾ ਕੇ ਤੁਸੀਂ ਸਰਚ ਕਰੋ।
ਸੋ ਜਾਣਿਆ ਤੁਸੀਂ ਕਿ ਇਹ ਜਿਹੜੇ ਡ੍ਰੌਪਸ ਬਣਾਏ ਗਏ ਨੇ, ਕਿੰਨੀਆਂ ਖਾਸ ਚੀਜ਼ਾਂ ਇਸ ਦੇ ਵਿੱਚ ਐਡ ਕੀਤੀਆਂ ਗਈਆਂ ਨੇ। ਪੂਰੇ ਆਯੁਰਵੈਦਿਕ ਵਿਧੀ ਦੇ ਨਾਲ ਇਹ ਡ੍ਰੌਪਸ ਤਿਆਰ ਕੀਤੇ ਗਏ ਨੇ। ਸਿਰਫ ਇਹ ਡ੍ਰੌਪਸ ਹੀ ਨਹੀਂ, ਵੈਦਵਾਨ ਆਯੁਰਵੈਦ ਵੱਲੋਂ ਜਿੰਨੇ ਵੀ ਪ੍ਰੋਡਕਟ ਬਣਾਏ ਜਾਂਦੇ ਨੇ, ਆਯੁਰਵੈਦ ਦੀ ਵਿਧੀ ਦੇ ਨਾਲ ਹੀ ਬਣਾਏ ਜਾਂਦੇ ਨੇ, ਤਾਂ ਕਿ ਜਿਹੜਾ ਵੀ ਮਰੀਜ਼ ਜਿਸ ਵੀ ਬਿਮਾਰੀ ਦੇ ਲਈ ਜਿਸ ਵੀ ਪ੍ਰੋਡਕਟ ਨੂੰ ਵਰਤ ਰਿਹਾ, ਉਸ ਨੂੰ ਸਹੀ ਨਤੀਜਾ, ਸਹੀ ਰਿਜ਼ਲਟ ਜ਼ਰੂਰ ਮਿਲੇ ਤੇ ਉਹ ਆਪਣੀ ਬਿਮਾਰੀ ਤੋਂ ਦੂਰ ਰਹਿ ਕੇ ਖੁਸ਼ੀਆਂ ਭਰੀ ਜ਼ਿੰਦਗੀ ਜ਼ਰੂਰ ਜੋ ਹੈ ਮਹਿਸੂਸ ਕਰ ਸਕੇ। ਸੋ ਜ਼ਰੂਰ ਤੁਸੀਂ ਅਗਰ ਇਹ ਡ੍ਰੌਪਸ ਮੰਗਵਾਉਣਾ ਚਾਹੋ ਤਾਂ ਜਿਹੜਾ ਨੰਬਰ ਡਿਸਪਲੇ ਸੀ ਵੀਡੀਓ ਦੌਰਾਨ, ਉਸ ਦੇ ਉੱਪਰ ਵੀ ਕਾਲ ਕਰਕੇ ਮੰਗਵਾ ਸਕਦੇ ਹੋ, ਜਾਂ ਫਿਰ www.vaidvan.com website ਤੇ ਜਾਓ ਤੇ ਉੱਥੇ ਆਨਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel ਵੀ ਹੈ ਜੀ, healthadvicewithharjotkaur@gmail.com ਤੇ ਜਾਓ, ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਅੱਗੋਂ ਵੀ ਹੋਰ ਸਿਹਤ ਨਾਲ ਜੁੜੀਆਂ ਜਿਹੜੀਆਂ ਅਸੀਂ ਵੀਡੀਓਜ਼ ਲੈ ਕੇ ਆਉਂਦੇ ਰਹੀਏ, ਤੁਹਾਡੇ ਕੋਲ ਸਭ ਤੋਂ ਪਹਿਲਾਂ ਜ਼ਰੂਰ ਪਹੁੰਚ ਜਾਇਆ ਕਰਨ ਤੇ ਤੁਸੀਂ ਇਸ ਜਾਣਕਾਰੀ ਦਾ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਫਾਇਦਾ ਤਾਂ ਲਓ ਹੀ, ਪਰ ਨਾਲ ਦੀ ਨਾਲ ਵੀਡੀਓਜ਼ ਨੂੰ ਸ਼ੇਅਰ ਕਰਕੇ ਹੋਰਾਂ ਦੀ ਜ਼ਿੰਦਗੀ ਨੂੰ ਵੀ ਸਿਹਤਮੰਦ ਬਣਾਉਣ ਦੇ ਵਿੱਚ ਉਹਨਾਂ ਦੀ ਮਦਦ ਜ਼ਰੂਰ ਕਰੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ।